ਮੇਰੇ ਮਨ 'ਚ ਆ ਰਿਹਾ ਸੀ ਕਿ ਜਿਨ੍ਹਾਂ ਨੇ ਗੁਰਦੁਆਰੇ ਦੀ ਮਰਿਆਦਾ ਬੱਧੀ ਹੈ, ਆਖਰ ਕੋਈ ਮਨੁੱਖ ਹੋਏਗਾ, ਕੋਈ ਗੁਰਮੁਖ ਹੋਏਗਾ, ਕੋਈ ਬ੍ਰਹਮ ਗਿਆਨੀ ਹੋਏਗਾ, ਕੋਈ ਸਾਧੂ ਸੰਤ ਅਵਸਥਾ ਦਾ ਕੋਈ ਤਤ ਖਾਲਸਾ, ਕੋਈ ਗੁਰੂ ਦਾ ਪਿਆਰਾ ਹੋਏਗਾ ਜਿਹਨੇ ਫੈਸਲਾ ਕੀਤਾ ਵੀ ਸਵੇਰੇ ਪਹਿਲਾਂ ਇਹ ਪਾਠ ਕਰੀਏ, ਫਿਰ ਆਪਾਂ ਇਹ ਪਾਠ ਕਰੀਏ, ਫਿਰ ਆਪਾਂ ਕੀਰਤਨ ਕਰੀਏ, ਫਿਰ ਆਪਾਂ ਜਿਹੜਾ ਕੀਰਤਨ ਕੀਤਾ। ਹੁਣ ਢਾਈ ਘੰਟੇ ਭਾਈ ਭੁਪਿੰਦਰ ਸਿੰਘ ਆਨੰਦ ਹੋਰੀ ਕੀਰਤਨ ਸੁਣਾ ਕੇ ਗਏ ਨੇ। ਕੀ ਸੁਣਿਆ, ਕੀ ਸੁਣਾਇਆ ਉਹਨਾਂ ਨੇ? ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਉਹ ਗੀਤ ਨਹੀਂ ਭਾਈ, ਇਹ ਰੱਬ ਦੇ ਘਰ ਦਾ ਗਿਆਨ ਹੈ। ਉਹਦੇ ਵਾਸਤੇ ਫਿਰ ਸ਼ਬਦ ਵਿਚਾਰ ਦਾ ਸਮਾਂ ਰੱਖਿਆ। ਅਸੀਂ ਫੈਸਲਾ ਹੀ ਉਲਟਾ ਕਰ ਲਿਆ। ਜਿਹੜੇ ਕਥਾ ਸੁਣਦੇ ਨੇ ਉਹ ਕੀਰਤਨ ਨਹੀਂ ਸੁਣਦੇ, ਜਿਹੜੇ ਕੀਰਤਨ ਸੁਣਦੇ ਨੇ ਉਹ ਕਥਾ ਨਹੀਂ ਸੁਣਦੇ। ਇਦਾਂ ਦੇ ਵੀ ਨੇ, ਕਥਾ ਸ਼ੁਰੂ ਕਰੋ ਉੱਠ ਕੇ ਤੁਰ ਜਾਂਦੇ ਨੇ। ਇਦਾਂ ਦੇ ਵੀ ਨੇ, ਕੀਰਤਨ ਸ਼ੁਰੂ ਕਰੋ ਤੁਸੀਂ ਉੱਠ ਕੇ ਚਲ ਜਾਂਦੇ ਨੇ। ਕਹਿੰਦੇ ਸਾਡਾ ਕੀ ਲੈਣਾ ਦੇਣਾ। ਕੀਰਤਨ ਭਗਤੀ ਹੈ, ਕਥਾ ਗਿਆਨ ਹੈ, ਧਰਮ ਪੁੱਤਰ ਹੈ। ਦੋਵਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਜੇ ਹੋਣਾ ਤੁਹਾਡਾ। ਕੀਰਤਨ ਵੀ ਸੁਣੋ, ਕਥਾ ਵੀ ਸੁਣੋ, ਰੱਬ ਦੀ ਸਿਫਤ ਸਲਾਹ ਵੀ ਕਰੋ, ਰੱਬ ਦੀ ਵਿਚਾਰ ਵੀ ਕਰੋ। ਪਤਾ ਤੇ ਕਰੋ ਰੱਬ ਕੌਣ ਹੈ, ਰੱਬ ਕਿੱਥੇ ਹੈ, ਉਹਦਾ ਸੁਭਾਅ ਕੀ ਹੈ। ਉਹਦਾ ਸੁਭਾਅ ਹੀ ਇਹ ਹੈ ਕਿ ਔਖੀ ਘੜੀ ਨਾ ਦੇਖਣ ਦੇਈ। ਸਾਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਉਹਦਾ ਸੁਭਾਅ ਇਹ ਹੈ। ਅਸੀਂ ਕੀ ਕਹਿੰਦੇ ਆ, ਔਖੀ ਘੜੀ ਨਾ ਦੇਖਣ ਦੇਈ। ਅਸੀਂ ਉਲਟਾ ਇਹ ਅਰਦਾਸ ਕਰਦੇ। ਇਹ ਅਰਦਾਸ ਨਹੀਂ ਹੈ, ਇਹ ਸਿਦਕ ਹੈ, ਇਹ ਭਰੋਸਾ ਹੈ। ਇਹ ਪਾਠ ਸ਼ੁੱਧ ਕਰੋ। ਆਪਣੀ ਮੱਤ ਪੁੱਠੀ ਹੈ, ਬਾਣੀ ਪੁੱਠੀ ਨਾ ਪੜੋ। ਇਹਨੂੰ ਅਰਦਾਸ ਦੇ ਤੌਰ ਤੇ ਨਹੀਂ ਪੜ੍ਹਨਾ ਸ਼ਬਦ ਨੂੰ, ਇਹਨੂੰ ਤਾਂ ਉੱਠਦਿਆਂ ਬਹਿੰਦਿਆਂ ਭਰੋਸੇ ਦੇ ਤੌਰ ਤੇ ਪੜ੍ਹਨਾ ਹੈ ਕਿ ਔਖੀ ਘੜੀ ਨਾ ਦੇਖਣ ਦੇਈ, ਗੁਰੂ ਵਾਲਾ ਬਣ ਕੇ ਰਵੀਂ, ਗੁਰੂ ਤੇਰੇ ਨਾਲ ਰਹੂਗਾ, ਗੁਰੂ ਦਾ ਤੇਰੇ ਸਿਰ ਤੇ ਹੱਥ ਹੋਏਗਾ, ਗੁਰੂ ਤੇਰੀ ਪੱਤ ਢੱਕੇਗਾ, ਗੁਰੂ ਦੇ ਹੁੰਦਿਆਂ ਤੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰੇਗਾ, ਤੈਨੂੰ ਕਦੇ ਤੱਤੀ ਵਾ ਨਹੀਂ ਲੱਗੇਗੀ। ਔਖੀ ਘੜੀ ਨਾ ਦੇਖਣ ਦੇਈ, ਉਹ ਦਿੰਦਾ ਹੀ ਨਹੀਂ, ਉਹਦਾ ਸੁਭਾਅ ਹੈ।
ਅਸੀਂ ਸ਼ਬਦ ਹੀ ਪੁੱਠਾ ਪੜ੍ਹਤਾ। ਜਿਹਨੂੰ ਮਰਜ਼ੀ ਪੁੱਛ ਲਓ ਕੀ ਕਰਦੇ ਹੋ, ਅਸੀਂ ਜੀ ਪਾਠ ਕਰਦੇ ਹੁੰਦੇ ਔਖੀ ਘੜੀ ਵਾਲਾ। ਔਖੀ ਘੜੀ ਅਰਦਾਸ ਨਹੀਂ ਹੈ, ਤੁਸੀਂ ਇਹਦੀ ਅਰਦਾਸ ਬਣਾਤੀ, ਉਲਟਾ ਰੱਬ ਨੂੰ ਕਹਿਤਾ ਵੀ ਜਿਵੇਂ ਰੱਬ ਤੇ ਕਰਦਾ ਹੀ ਨਹੀਂ, ਤੇ ਆਪਾਂ ਕੀ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ। ਇਹਨੂੰ ਦੇਈ ਨਹੀਂ ਕਹਿਣਾ, ਇਹਨੂੰ ਪੜ੍ਹਨਾ ਦੇਈ, ਉਹ ਦਿੰਦਾ ਹੀ ਨਹੀਂ। ਇਹ ਤਾਂ ਹੋ ਗਈ ਗੱਲ ਜਿਵੇਂ ਮਾਂ ਨੂੰ ਕਹਿਣਾ ਵੀ ਮਾਂ ਰੋਟੀ ਦਵੀਂ, ਤੇ ਮਾਂ ਦਾ ਤੇ ਕੰਮ ਹੀ ਰੋਟੀ ਦੇਣਾ। ਮਾਂ ਨੂੰ ਕਹਿਣਾ ਰੋਟੀ ਪਕਾਵੀਂ, ਉਹਦਾ ਕੰਮ ਹੀ ਰੋਟੀ ਪਕਾਉਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਮਹਾਰਾਜ ਕਹਿੰਦੇ ਨੇ ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਨੂੰ ਖੁਸ਼ੀ ਕਦੋਂ ਹੁੰਦੀ ਹੈ? ਜਦੋਂ ਉਹਦਾ ਪੁੱਤ ਰੋਟੀ ਖਾਵੇ। ਜੇ ਕਿਸੇ ਦੀ ਉਮਰ ਮੇਰੇ ਜਿੰਨੀ ਹੋਵੇ ਤੇ ਮਾਂ ਜਿਉਂਦੀ ਹੋਵੇ, ਉਹ ਜ਼ਰੂਰ ਪਤਾ ਕਰਿਓ ਜੇ, ਸਭ ਤੋਂ ਵੱਧ ਇੱਕੋ ਗੱਲ ਦਾ ਧਿਆਨ ਤੁਹਾਡੀ ਬੁੱਢੜੀ ਮਾਂ ਰੱਖਦੀ ਹੈ, ਪੁੱਤ ਨੇ ਰੋਟੀ ਖਾ ਲਈ ਹੈ, ਕਿੰਨੇ ਵਜੇ ਆਇਆ ਰਾਤ, ਰੋਟੀ ਖਾ ਕੇ ਸੁੱਤਾ ਸੀ। ਮੇਰੀ ਘਰਵਾਲੀ, ਮੇਰੀ ਸਿੰਘਣੀ, ਜਦੋਂ ਬਹੁਤਾ ਚਿਰ ਮਾਂ ਮੇਰੇ ਕੋਲ ਨਹੀਂ ਸੀ ਰਹਿੰਦੀ, ਵੱਡੇ ਭਰਾ ਕੋਲ ਰਹਿੰਦੀ ਸੀ, ਪਰ ਜਦੋਂ ਉਹਨੇ ਆ ਜਾਣਾ ਇੱਥੇ ਰਕਾਬਗੰਜ ਸਾਹਿਬ, ਤੇ ਮੇਰੀ ਘਰਵਾਲੀ ਨੇ ਕਹਿਣਾ ਬੀਬੀ ਤੂੰ ਬਹਿ ਜਾ, ਮੈਂ ਰੋਟੀ ਲਿਆਉਣੀ ਆ। ਪਤਾ ਨਹੀਂ ਮੈਂ ਜਦੋਂ ਰੋਟੀ ਪਾਉਣ ਲੱਗਦੀ ਬੀਬੀ ਆ ਜਾਂਦੀ ਹੈ, ਮੈਂ ਕਿਹਾ ਵੇਂਹਦੀ ਹੈ ਵੀ ਮੇਰੇ ਮੁੰਡੇ ਨੂੰ ਪਾਉਂਦੀ ਕੀ ਹੈ ਤੂੰ, ਕਿਤੇ ਕਾਲਾ ਮਾਲਾ ਤੇ ਨਹੀਂ ਕਰੀ ਜਾਂਦੀ ਵੀ ਚੰਗਾ ਮਾਲ ਆਪ ਖਾਈ ਜਾਂਦੀ ਹੋਵੇ ਤੇ ਮਾਂ ਦੇ ਪੁੱਤ ਨੂੰ ਦਿੰਦੀ ਕੁਝ ਨਾ ਹੋਵੇ ਤੂੰ। ਪਤਾ ਕਰਿਓ ਅੱਜ ਤੋਂ ਬਾਅਦ ਲੱਖ ਤੁਹਾਡੀ ਮਾਂ ਬੁੱਢੀ ਹੋਵੇ ਤੇ ਲੱਖ ਤੁਹਾਡੀ ਘਰ ਵਾਲੀ ਸਿਆਣੀ ਹੋਵੇ, ਬਾਕੀ ਕੁਝ ਕਰੇ ਜਾਂ ਨਾ ਕਰੇ, ਪਰ ਤੁਹਾਡੀ ਮਾਂ ਇੱਕ ਜ਼ਰੂਰ ਗੱਲ ਚੈੱਕ ਕਰੇਗੀ ਕਿ ਮੇਰੀ ਨੂੰਹ ਮੇਰੇ ਪੁੱਤ ਨੂੰ ਰੋਟੀ ਠੀਕ ਦਿੰਦੀ ਹੈ। ਕੋਈ ਗੱਲ ਮਾਂ ਸਵੇਰੇ ਉੱਠ ਕੇ ਪੁੱਛੇ ਨਾ ਪੁੱਛੇ, ਇਹ ਜ਼ਰੂਰ ਪੁੱਛੇਗੀ, ਰਾਤੀ ਰੋਟੀ ਖਾ ਲਈ ਸੀ ਪੁੱਤ, ਤੂੰ ਲੇਟ ਆਇਆ ਸੀ, ਭੁੱਖਾ ਤੇ ਨਹੀਂ ਸੁੱਤਾ ਤੂੰ? ਮਾਂ ਕਹਿੰਦੀ ਉਸ ਨੂੰ ਨੇ। ਹੁਣ ਉਸ ਮਾਂ ਨੂੰ ਹੀ ਕਹੀ ਜਾਣਾ ਮਾਂ ਰੋਟੀ ਦੇ ਦੇ, ਉਹ ਨਹੀਂ ਭਾਈ, ਰੋਟੀ ਦੇਣ ਵਾਲੀ ਨੂੰ ਮਾਂ ਕਹਿੰਦੇ ਨੇ, ਜ਼ਹਿਰ ਦੇਣ ਵਾਲੀ ਨੂੰ ਮਾਂ ਨਹੀਂ ਕਹਿੰਦੇ, ਥਾਲੀ ਚੁੱਕਣ ਵਾਲੀ ਨੂੰ ਮਾਂ ਨਹੀਂ ਕਹਿੰਦੇ, ਮਾਂ ਕਹਿੰਦੀ ਉਸ ਨੂੰ ਨੇ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ।
ਸਿਰਫ ਮਾਂ ਨੂੰ ਉਦਣ ਖੁਸ਼ੀ ਹੁੰਦੀ ਹੈ। ਅੱਜ ਪੜ੍ਹਾਈ ਦਾ ਯੁੱਗ ਹੈ, ਪੜ੍ਹਾਈ ਦਾ ਟ੍ਰੈਂਡ ਹੈ, ਪੜ੍ਹਾਈ ਦਾ ਫੈਸ਼ਨ ਹੈ। ਸਹਿਮਤ ਹੋ ਤੁਸੀਂ ਮੇਰੇ ਨਾਲ? ਪਰ ਕਿਸੇ ਮਾਂ ਨੂੰ ਪੁੱਛ ਲਿਓ ਵੀ ਕਾਕੇ ਦਾ ਕੀ ਹਾਲ ਹੈ, ਕੁਝ ਨਹੀਂ ਬਾਬਾ ਜੀ, ਖਾਂਦਾ ਕੁਝ ਨਹੀਂ। ਉਹ ਭਾਵੇਂ ਸਾਰੀ ਫਰਿੱਜ ਫਰੋਲ ਮਾਰਦਾ ਹੋਵੇ, ਕਿਉਂਕਿ ਉਹਦੇ ਹੱਥੋਂ ਨਹੀਂ ਖਾਂਦਾ ਨਾ, ਫਰਿੱਜ ਚੋਂ ਚੋਰੀ ਕੱਢ ਕੇ ਤੇ ਖਾਂਦਾ ਹੀ ਰਹਿੰਦਾ। ਮਾਂ ਉਹ ਹੈ ਜਿਹਨੂੰ ਸ਼ੌਕ ਹੈ ਮੈਂ ਆਪਣੇ ਹੱਥੀਂ ਰੋਟੀ ਖਵਾਵਾਂ। ਤੇ ਉਸ ਮਾਂ ਨੂੰ ਕਹਿਣਾ, ਬਸ ਇਹੋ ਹੀ ਸੁਭਾਅ ਸਾਡਾ ਗੁਰੂ ਨਾਲ ਹੈ। ਗੁਰੂ ਨੂੰ ਕਹੀ ਜਾਂਦੇ ਔਖੀ ਘੜੀ ਨਾ ਦੇਖਣ ਦੇਈ, ਉਹ ਦਿੰਦਾ ਹੀ ਨਹੀਂ। ਕਿਉਂ ਉਲਟੇ ਬਾਂਸ ਬਰੇਲੀ ਨੂੰ ਤੋਰੇ ਹੋਏ ਨੇ ਤੁਸੀਂ? ਕਿਉਂ ਰੱਬ ਦੇ ਉੱਤੇ ਕਿੰਤੂ ਪਰੰਤੂ ਕਰਦੇ ਹੋ? ਰੱਬ ਵਾਲੇ ਬਣ ਜਾਓ, ਭਰੋਸਾ ਕਰਕੇ ਵੇਖੋ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਹ ਬਹਿ ਕੇ ਤੇ ਵੇਖੋ ਗੁਰੂ ਕੋਲੇ, ਫਿਰ ਦੱਸਿਓ ਕੰਮ ਹੁੰਦੇ ਕਿ ਨਹੀਂ ਹੁੰਦੇ। ਬਹਿੰਦੇ ਤੇ ਤੁਸੀਂ ਬਾਬਿਆਂ ਕੋਲੇ ਹੋ, ਬਹਿੰਦੇ ਤੁਸੀਂ ਪੁੱਛਣਾ ਦੇਣ ਵਾਲਿਆਂ ਕੋਲੇ ਹੋ, ਬਹਿੰਦੇ ਤੁਸੀਂ ਧਾਗੇ ਤਵੀਤਾਂ ਵਾਲਿਆਂ ਕੋਲੇ, ਗੁਰਦੁਆਰੇ ਤੇ ਮੱਥਾ ਟੇਕਣ ਹੀ ਆਉਂਦੇ ਹੋ ਤੁਸੀਂ। ਪਤਾ ਨਹੀਂ ਪੈਰਾਂ ਥੱਲੇ ਅੱਗ ਬਲਦੀ ਹੈ, ਭੱਜੇ ਹੀ ਜਾਂਦੇ ਨੇ ਮੱਥਾ ਟੇਕ ਕੇ। ਆ ਗਏ ਹੋ, ਬਹਿ ਜਾਓ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਕੋਈ ਥਾਂ ਤੁਸੀਂ ਰੈਸਟੋਰੈਂਟ ਜਾਂਦੇ ਹੋ ਰੋਟੀ ਖਾਣ, ਉੱਥੇ ਭੱਜੇ ਫਿਰਦੇ ਹੋ, ਵੇਟਰ ਮਗਰ ਥਾਲੀ ਲੈ ਕੇ ਭੱਜਾ ਫਿਰਦਾ? ਨਹੀਂ ਜੀ। ਡਾਕਟਰ ਕੋਲ ਦਵਾਈ ਲੈਣ ਜਾਂਦੇ ਹੋ? ਹਾਂਜੀ। ਉੱਥੇ ਬਹਿੰਦੇ ਹੋ ਫਿਰ? ਹਾਂਜੀ। ਕਿ ਤੁਸੀਂ ਭੱਜੇ ਫਿਰਦੇ ਹੋ, ਡਾਕਟਰ ਟੀਕਾ ਲੈ ਕੇ ਮਗਰ ਭੱਜਾ ਫਿਰਦਾ ਤੁਹਾਡੇ? ਕਿਹੜੀ ਥਾਂ ਹੈ ਜਿੱਥੇ ਤੁਸੀਂ ਬਹਿੰਦੇ ਨਹੀਂ? ਸਿਰਫ ਗੁਰਦੁਆਰਾ ਹੈ ਜਿੱਥੇ ਨਹੀਂ ਬਹਿੰਦੇ ਤੁਸੀਂ। ਬਿਨਾਂ ਬੈਠੇ ਕੁਛ ਨਹੀਂ ਹੋ ਸਕਦਾ। ਤੁਸੀਂ ਬਾਥਰੂਮ 'ਚ ਜਾਂਦੇ ਹੋ ਨਹਾਉਣ ਵਾਸਤੇ, ਬਹਿੰਦੇ ਹੋ ਤਾਂ ਹੀ ਨਹਾਉਂਦੇ ਹੋ, ਕਿ ਉੱਥੇ ਵੀ ਤੁਰੇ ਹੀ ਫਿਰਦੇ ਹੋ ਤੁਸੀਂ? ਇੱਕ ਗੁਰੂ ਦਾ ਘਰ ਹੀ ਜਾਂ ਗੁਰੂ ਹੀ ਇੱਕ ਐਸਾ ਜਿੱਥੇ ਤੁਸੀਂ ਬਹਿਣਾ ਛੱਡ ਦਿੱਤਾ ਆਪਣੀ ਜ਼ਿੰਦਗੀ 'ਚ। ਇੱਕ ਟ੍ਰੇਨ, ਇੱਕ ਰੇਲ ਗੱਡੀ ਕਿੰਨਾ ਦੌੜਦੀ ਹੈ, ਕਾਹਦੇ ਲਈ? ਪਲੇਟਫਾਰਮ ਲਈ। ਅੱਜ ਕੱਲ੍ਹ ਤਾਂ ਇੱਕ ਸੌ ਤੀਹ ਤੱਕ ਵੀ ਦੌੜਦੀ ਹੈ, ਪਰ ਜਦੋਂ ਪਲੇਟਫਾਰਮ ਆ ਜਾਏ ਫੇਰ ਨਹੀਂ ਦੌੜਦੀ। ਤੁਸੀਂ ਘਰੋਂ ਭੱਜੇ ਕਾਹਦੇ ਲਈ? ਗੁਰਦੁਆਰੇ ਲਈ। ਤੇ ਗੁਰਦੁਆਰੇ ਫਿਰ ਭੱਜ ਪਏ ਤੁਸੀਂ, ਕਾਹਦੇ ਲਈ? ਇਹ ਘਰ ਚੱਲੇ ਜੀ। ਤੁਸੀਂ ਘਰੋਂ ਭੱਜ ਕੇ ਆਏ ਹੋ ਗੁਰਦੁਆਰੇ ਤੇ ਬਹਿ ਜਾਓ।
ਏਕ ਘਰੀ ਆਧੀ ਘਰੀ ਆਧੀ ਹੂੰ ਫੁਨ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਬਹਿ ਕੇ ਤੇ ਵੇਖੋ।